ਅਮਰੂਦ ਇੱਧਰ ਜਗ੍ਹਾ ਇਕੱਠੇ ਬੈੱਡ ਪਏ ਨੇ ਹੁਣ।
ਕਾਹਦਾ ਪੇਡਾ ਇਹ?
ਇਹ ਲਸਟੋਨੇ ਜੀ।
ਲਸਟੋਨੀਆ ਹੈ, ਦਰਖਤ ਬਣੂਗਾ ਇਹਦਾ ਮਤਲਬ।
ਹੂੰ। ਦਰਖਤ ਬਣੂ ਛੋਲ।
ਲਸਟੋਨੀਆ ਦੇ ਲਏ ਨੇ ਦੋ ਪੇਡੇ। ਉਹ ਦਰਖਤ ਦਿਖਾਉਣੇ ਬਾਈ ਕਿੱਡਾ ਕੁ ਬਣਦਾ ਹੈ। ਆਹ ਸਾਹਮਣੇ ਆਹ ਦਰਖਤ ਦੇਖ ਰਹੇ ਹੋ ਜੋ ਕਿ ਲਸਟੋਨੀਆ, ਇਹ ਲਸਟੋਨੀਆ ਦਾ ਦਰਖਤ ਹੈ। ਕਾਟਿੰਗ ਕਰਕੇ ਬਾਈਆਂ ਨੇ ਬਹੁਤ ਹੀ ਵਧੀਆ ਸੁੰਦਰ ਇਹ ਰੋਡ ਤੇ ਕਰਿਆ ਹੋਇਆ, ਜੋ ਕਿ ਲੁਧਿਆਣੇ ਰੋਡ ਜਾਂਦਾ ਹੈ। ਜਹਾਜ਼ ਬੂਟੇ ਬਹੁਤ ਜਾਂਦੇ ਨੇ। ਜਿਹੜੀ ਤੁਹਾਡੇ ਕੋਲੇ ਵੈਰਾਈਟੀ ਆ ਉਹ ਉਹ ਦੇ ਦਿਓ ਜੀ।
ਲੀਚੀ ਲੀਚੀ ਲੀਚੀ
ਲੀਚੀ ਬਾਈ ਜੀ ਮੈਂ ਲਵੇ ਅਭੀ ਹਾਜੀਪੁਰ ਦੀ।
ਉਹ ਆਪਣੇ ਏਰੀਏ 'ਚ ਢੁਕਦੀ ਨੀ।
ਨਹੀਂ, ਆਪਣੇ ਏਰੀਏ ਦੀ ਲੀਚੀ ਹੈ ਵੀਰੇ। ਮੇਰਾ ਰਿਜ਼ਲਟ ਆ ਗਿਆ ਜਿੱਥੇ ਜਿੱਥੇ ਮੈंने ਲਵਾਈਆਂ ਨੇ, ਉਹ ਚੈੱਕ ਕਰ ਲਓ। ਨਾਲੇ ਬਿਲਕੁਲ ਹੀ ਮਤਲਬ ਇਹ ਸਾਰਾ ਉੱਥੋਂ ਨੇ ਰਹਿਣ ਧੂਰੀ ਲੱਗ ਗਿਆ, ਛੱਡਿਆ ਇਹ ਪਿੰਡ ਛੱਡਿਆ ਸ਼ੇਰਪੁਰ ਤੋਂ ਨੇ।
ਅੱਛਾ।
ਇਹ ਮਲਕੀਤ ਸਿੰਘ ਹੈ ਸਾਰੇ ਦਾ ਨਾਮ। ਉਹਨਾਂ ਨੇ ਫਿਰ ਮੈਨੂੰ ਵੀਡੀਓ ਪਾਈ, ਇਸ ਸਾਲ ਦੀ ਹੈ ਜੀ, ਬਿਲਕੁਲ ਹੀ ਕੇਅਰਲੈਸ ਪੌਦਾ ਵੀ।
ਕਿੰਨੇ ਕਿੰਨੇ ਚਿਰ ਚ ਫਲ ਦੇ ਦਿੰਦੀ ਹੈ?
ਇਹ ਚੌਥੇ ਸਾਲ ਦਾ ਪੌਦਾ ਬਾਈ ਜੀ ਇਹ।
ਚੌਥੇ ਸਾਲ ਚ ਫਲ ਦਿੰਦੀ ਹੈ?
ਨਹੀਂ, ਇਹ ਚੌਥੇ ਸਾਲ ਦਾ ਪੌਦਾ ਜੀ, ਫਲ ਤਾਂ ਦੂਸਰੇ ਸਾਲ ਆ ਜਾਂਦਾ ਬਾਈ ਜੀ ਇਹ।
ਭਰਿਆ ਪਿਆ ਹੈ।
ਅੱਛਾ।
ਹੂੰ
ਇਹ ਆਪਣੇ ਪੰਜਾਬ ਦੀ ਆ, ਸ਼ੇਰਪੁਰ ਉਰੋਂ ਮੈਨੂੰ ਲੱਗਦਾ ਸਾਢੇ ਸੋਲਾਂ ਕਿਲੋਮੀਟਰ ਆ ਸਾਰੇ।
ਲੀਚੀ ਦਾ ਪੌਦਾ ਕਿੰਨੇ ਕੁ ਦਾ?
ਆਪਾਂ ਨੂੰ ਪੂਰਾ ਦੋ ਸੌ ਰੁਪਏ ਦਾ ਇੰਨਾ ਕੁ ਪੌਦਾ ਜਿਹੜਾ ਹਾਜੀਪੁਰ ਵਾਲਾ। ਦੇਖੋ ਬਾਈ ਜੀ ਗੁੱਛੇ।
ਸਹਿਤੂਤ ਜੀ
ਹੂੰ।
ਅੰਬ ਹੁੰਦਾ ਜੀ ਉਹ ਵੀ।
ਨਾ ਹੈ ਤੂੰ ਹੁੰਦਾ ਉਹ ਤਾਂ ਤੂਤੀ ਹੁੰਦੀ ਹੈ ਛੋਟੀ ਜਿਹੀ ਇੱਕ।
ਹਾਂ,
ਤਾਂ ਐਡੀ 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 ਤੂਤੀ ਲੱਗਦੀ ਹੈ।
ਅੱਛਾ ਅੱਛਾ ਜੀ। ਨਮਸਕਾਰ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਅੱਜ ਦੇ Jaggi Motovlog YouTube channel ਤੇ। ਅਤੇ ਅੱਜ ਆਪਾਂ ਪਹੁੰਚੇ ਹਾਂ ਮੰਡੇਰਕੋਟਲਾ ਵਿਖੇ, ਜਿੱਥੇ ਨਰਸਰੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਵੱਖ-ਵੱਖ ਨਰਸਰੀਆਂ ਨੇ ਜੋ ਕਿ ਬਹੁਤ ਹੀ ਜ਼ਿਆਦੇ ਉਰੇ ਫਲਦਾਰ ਪੌਦੇ, ਪੇੜ, ਰੁੱਖ, ਦਰਖਤ ਹਰ ਪ੍ਰਕਾਰ ਦਾ ਉਰੇ ਤੁਹਾਨੂੰ ਮਿਲੂਗਾ ਬਈ। ਫਲਦਾਰ ਬੂਟੇ ਜਿਹੜੇ ਬਾਹਰਲੀਆਂ ਸਟੇਟਾਂ ਦੇ ਵਿੱਚ ਪੌਦੇ, ਫੁੱਲਦਾਰ ਦਰਖਤ ਮਿਲਦੇ ਨੇ। ਤੇ ਆ ਸਾਹਮਣੇ ਸਭ ਦੀਆਂ ਗੱਡੀਆਂ ਵੱਖ-ਵੱਖ ਪਿੰਡਾਂ ਸ਼ਹਿਰਾਂ ਚੋਂ ਆਈਆਂ ਹੋਈਆਂ ਨੇ ਤੇ ਭਰ ਭਰ ਕੇ ਜਾ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਪੇਡੇ ਨੇ ਤੇ ਵੀਡੀਓ ਦੇ ਵਿੱਚ ਦਿਖਾਵਾਂਗੇ ਅੱਜ, ਤੁਸੀਂ ਬਣੇ ਰਹੋ।
ਆੜੂ ਤਾਂ ਤਿੰਨੋਂ ਲੈਣ ਹੋਏ ਹੈ, ਦੋ ਦੋ ਤਿੰਨ ਲਏ ਨੇ।
ਚੀਕੂ ਦੋ ਛੋਟੇ ਨੇ ਜੀ, ਦੋ ਬੜੇ।
ਚੀਕੂ
ਹਾਂ ਜੀ।
ਤਿੰਨ ਨੇ ਜੀ ਚੀਕੂ।
ਚੀਕੂ ਮੇਰੇ ਤਿੰਨ ਨੇ ਹੈ।
ਤੁਹਾਡੇ ਤਿੰਨ ਨੇ ਜੀ, ਬੜੇ ਛੋਟੇ ਨੇ ਚੀਕੂ।
ਲਓ ਵੀ ਸਾਥੀ ਪਿਆਰਿਓ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਆਪਾਂ ਚੱਲੇ ਆਂ ਮੰਡੇਰਕੋਟਲਾ ਨਰਸਰੀਆਂ ਦੇ ਵਿੱਚ, ਜਿੱਥੇ ਤੁਹਾਨੂੰ ਵੱਖ-ਵੱਖ ਨਰਸਰੀਆਂ ਦੇ ਪੌਦੇ, ਰੁੱਖ, ਦਰਖਤ, ਫਲਦਾਰ ਬੂਟਿਆਂ ਦੀ ਜਾਣਕਾਰੀ ਲਵਾਂਗੇ ਵੀ ਤੇ ਜਾਣਕਾਰੀ ਦੀ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਜੋ ਜੋ ਉਰੇ ਪੌਦਿਆਂ ਦਾ ਰੇਟ ਕਿਸ ਪ੍ਰਕਾਰ ਦਾ ਤੇ ਸਾਰੀ ਜਾਣਕਾਰੀ ਦੇਵਾਂਗੇ। ਇੱਥੇ ਹਰ ਇੱਕ ਪ੍ਰਕਾਰ ਦੇ ਪੌਦੇ, ਰੁੱਖ, ਦਰਖਤ ਆਪਾਂ ਪੁੱਛੇ ਤੋਂ ਪਤਾ ਲੱਗਦਾ ਹੈ, ਕਿਉਂਕਿ ਇੱਥੇ ਹਰ ਇੱਕ ਚੀਜ਼ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਹਰੇਕ ਨਰਸਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜੋਰੇ ਸਾਥੀ ਵੀਰ ਰਹਿ ਰਹੇ ਨੇ, ਤਾਂ ਉਹ ਹਰ ਇੱਕ ਪੌਦੇ ਦੀ ਉਸ ਤਰੀਕੇ ਦੀ।
ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚੇ ਹਾਂ ਭਾਰਤ ਨਰਸਰੀ ਦੇ ਵਿੱਚ ਤੇ ਆਜੋ ਲੈ ਕੇ ਚੱਲਦੇ ਹਾਂ। ਬਹੁਤ ਵੱਡਾ ਪ੍ਰੋਜੈਕਟ ਹੈ ਵੀਰੇ, ਇਹ ਪਲਾਂਟ ਹੈ ਬਹੁਤ ਵੱਡਾ, ਤੇ ਲੈ ਕੇ ਚੱਲਦੇ ਹਾਂ। ਤੇ ਆਪਣੇ ਨਾਲ ਨੇ ਹਰੀਕੇਸ਼ ਸ਼ਰਮਾ ਜੀ। ਤੇ ਅੱਗੇ ਜੋ ਬਹੁਤ ਹੀ ਵੱਡਾ, ਘੱਟੋ ਘੱਟ ਇਹ ਇੱਕ ਕਿਲੋਮੀਟਰ ਦੇ ਵਿੱਚ ਮੰਨੋ ਕਿ ਦਰਖਤ ਹੀ ਦਰਖਤ ਨੇ ਉਰੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਅੰਬ, ਅਮਰਾਪਾਲੀ।
ਹਾਂ।
ਇਹ ਵੀ ਅਮਰਾਪਾਲੀ ਹੈ, ਛੋਟਾ ਵੀ।
ਇਹ ਅਮਰਾਪਾਲੀ ਹੈ,
ਨਹੀਂ, ਉਹ ਅਲੱਗ ਵੈਰਾਈਟੀ ਹੈ।
ਇਹ ਅਮਰਾਪਾਲੀ ਹੈ।
ਅੰਬ ਲੱਗ ਵੀ ਰਹੇ ਨੇ ਹਨਾ।
ਹੂੰ। ਇਹ ਕਿੰਨੇ ਕੁ ਦਾ ਪੌਦਾ ਹੈ ਅਮਰਾਪਾਲੀ?
ਇਹ ਚਾਰ ਸੌ ਰੁਪਏ ਦਾ ਪਊਗਾ ਜੀ ਇੱਕ ਫੁੱਟ।
ਇੱਕ ਪੌਦਾ ਪੰਦਰਾਂ ਪੌਦੇ। ਇਹ ਇਹ ਅੰਬ ਕਿਹੜਾ?
ਸੱਤ ਫੁੱਟ ਹੈ
ਉਹ ਥਾਈ ਮੈਂਗੋ ਜੀ।
ਕਿ ਦਸ ਫੁੱਟ ਹੈ? ਦਸ ਫੁੱਟ ਹੈ, ਮੈਂ ਦਸ ਫੁੱਟ ਹੈ ਨਾ।
ਇਹ ਥਾਈ ਮੈਂਗੋ,
ਹੂੰ
ਇਹ ਥਾਈ ਮੈਂਗੋ ਇਹ ਵੀ।
ਤਾਂ ਕਰ ਲਈਏ ਸਾਡੇ ਦਾ।
ਅੱਛਾ,
ਜਿਹੜੀ ਤੁਹਾਡੇ ਕੋਲੇ ਵੈਰਾਈਟੀ ਆ ਉਹ ਉਹ ਦੇ ਦਿਓ ਜੀ।
ਲੀਚੀ ਲੀਚੀ ਲੀਚੀ
ਲੀਚੀ ਬਾਈ ਜੀ ਮੈਂ ਲਵੇ ਉਹਦੀ ਹਾਜੀਪੁਰ ਦੀ।
ਉਹ ਆਪਣੇ ਏਰੀਏ 'ਚ ਉਹਦੀ।
ਜੀ, ਆਪਣੇ ਏਰੀਏ ਦੀ ਲੀਚੀ ਹੈ ਵੀਰੇ। ਮੇਰੇ ਰਿਜ਼ਲਟ ਆ ਗਿਆ ਜਿੱਥੇ ਜਿੱਥੇ ਮੈंने ਲਵਾਈਆਂ ਨੇ, ਉਹ ਚੈੱਕ ਕਰ ਲਓ। ਨਾਲੇ ਬਿਲਕੁਲ ਹੀ ਮਤਲਬ ਇਹ ਸਾਰਾ ਉੱਥੋਂ ਨੇ ਰਹਿਣ ਧੂਰੀ ਲੱਗ ਗਿਆ, ਛੱਡਿਆ ਇਹ ਪਿੰਡ ਛੱਡਿਆ ਸ਼ੇਰਪੁਰ ਤੋਂ ਨੇ।
ਅੱਛਾ,
ਇਹ ਮਲਕੀਤ ਸਿੰਘ ਹੈ ਸਾਰੇ ਦਾ ਨਾਮ। ਇਹਨਾਂ ਨੇ ਫਿਰ ਮੈਨੂੰ ਵੀਡੀਓ ਪਾਈ, ਇਸ ਸਾਲ ਦੀ ਹੈ ਜੀ, ਬਿਲਕੁਲ ਹੀ ਕੇਅਰਲੈਸ ਪੌਦਾ ਵੀ।
ਕਿੰਨੇ ਕਿੰਨੇ ਚਿਰ ਚ ਫਲ ਦੇ ਦਿੰਦੀ ਹੈ?
ਇਹ ਚੌਥੇ ਸਾਲ ਦਾ ਪੌਦਾ ਬਾਈ ਜੀ ਇਹ।
ਚੌਥੇ ਸਾਲ ਚ ਫਲ ਦਿੰਦੀ ਹੈ।
ਨਹੀਂ, ਇਹ ਚੌਥੇ ਸਾਲ ਦਾ ਪੌਦਾ ਜੀ, ਫਲ ਤਾਂ ਦੂਸਰੇ ਸਾਲ ਆ ਜਾਂਦਾ ਬਾਈ ਜੀ ਇਹ।
ਭਰਿਆ ਪਿਆ ਹੈ।
ਅੱਛਾ,
ਹੂੰ
ਇਹ ਆਪਣੇ ਪੰਜਾਬ ਦੀ ਆ ਸ਼ੇਰਪੁਰ, ਉਰੋਂ ਮੈਨੂੰ ਲੱਗਦਾ ਸਾਢੇ ਸੋਲਾਂ ਕਿਲੋਮੀਟਰ ਆ ਸਾਰੇ।
ਲੀਚੀ ਦਾ ਪੌਦਾ ਕਿੰਨੇ ਕੁ ਦਾ?
ਆਪਾਂ ਨੂੰ ਪੂਰਾ ਦੋ ਸੌ ਰੁਪਏ ਦਾ ਇੰਨਾ ਕੁ ਪੌਦਾ ਜਿਹੜਾ ਹਾਜੀਪੁਰ ਵਾਲਾ। ਦੇਖੋ ਬਾਈ ਜੀ ਗੁੱਛੇ।
ਹੈ? ਉਹ ਤਾਂ ਦੇ ਦੇ ਯਾਰ ਪੰਜ ਦਸ ਪੇਡੇ ਊਂ ਲਾ ਦਾਂਗੇ।
ਹੂੰ, ਕਿੰਨੇ ਮਰਜ਼ੀ
ਰੇਟ ਰੂਟ ਸਹੀ ਲਾ ਲਈ ਯਾਰ ਉਹਨਾਂ।
ਆੜੂ, ਚੀਕੂ ਹੈ ਤੇ ਅਮਰੂਦ ਰਹਿ ਗਿਆ। ਅਮਰੂਦ ਦੇ ਕੱਢ ਦੇ ਬਾਈ ਦੋ ਪੇਡੇ।
ਕਚਨਾਰ ਤਾਂ ਨਹੀਂ, ਉਹ ਤਾਂ ਸਸਤਾ ਹੋਊ ਯਾਰ,
ਅਸਵਗੰਧ,
ਪੰਜਾਹ ਰੁਪਏ ਦਾ ਹੀ ਹੈ ਜੀ।
ਪੰਜਾਹ ਰੁਪਏ ਥੋੜੀ ਯਾਰ ਇਹ।
ਜਿਹੜਾ ਆਸਗੰਧਾ ਹੀ ਆਸਗੰਧਾ ਮਿਲਦਾ ਨਹੀਂ ਜਲਦੀ, ਮਿਲਦਾ ਨਹੀਂ ਆਸਗੰਧਾ ਜੀ, ਬਹੁਤ ਔਖਾ ਮਿਲਦਾ।
ਹੈਂ? ਉਹ ਤਾਂ ਅਸਲਗੰਧ ਤਾਂ ਊਂ ਹੋ ਜਾਂਦਾ,
ਅਸਵਗੰਧ ਹੈ,
ਕਾਹਨੂੰ ਹੁੰਦਾ ਜੀ ਉਹ? ਆਹ ਦੇਖੋ ਕਿਵੇਂ ਮਰਦਾ।
ਅਸਲਗੰਧ ਤਾਂ ਊਂ ਹੋ ਜਾਂਦਾ ਯਾਰ। ਅਸਲਗੰਧ ਤਾਂ ਉਹ ਮੈਨੂੰ ਸਾਰਾ ਉਹ ਕਹਿੰਦੀ, ਕਹਿੰਦਾ ਵੀਹ ਪਤਾ ਨੀ ਉਹਦਾ ਪੇਡਾ।
ਕਾਹਦਾ ਆਸਗੰਧ? ਆਸਗੰਧਾ ਪੰਜਾਹ ਰੁਪਏ ਦਾ।
ਪਾਪੜੀ ਹੈ। ਜਾਮਣਾ ਦੇਖ ਲਓ ਕਿਵੇਂ ਭਰੀਆਂ ਪਈਆਂ ਨੇ ਪਾਪੜੀ। ਇਹ ਵੀ ਦਰਖਤ ਬਣਦਾ ਹੈ ਨਾ।
ਇਹ ਬਹੁਤ ਵਧੀਆ ਸੌ ਆ ਯਾਰ ਉਹਨਾਂ ਦੀ। ਵਧੀਆ ਵਧੀਆ ਪੇਡੇ ਕੱਢ ਲੈ ਬਾਈ।
ਸ਼ੌਂਕ ਦੇ।
ਫਿਰ ਇੱਥੇ ਸੌ ਲਾ ਕੇ ਨਾ ਤੂੰ ਇੱਕ ਸੌ ਦਾ ਦੀ ਇਹ ਗੇਟ।
ਆਹ ਦੇਖੋ ਬਾਈ ਜੀ, ਸੌ ਦਾ, ਦੋ ਸੌ ਦਾ, ਇੱਕ ਦੋ ਸੌ ਦਾ, ਦੋ ਤਰ੍ਹਾਂ ਦੇ ਚੀਕੂ ਪਾਏ ਨੇ ਨਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਸੱਤਰ ਅੰਜੀਰ ਆ ਜੀ ਇਹ।
ਜੀ ਸੱਤਰ ਦੀ, ਹਾਂ ਠੀਕ ਹੈ ਠੀਕ ਹੈ।
ਇੱਕ ਆੜੂ ਆ ਗਿਆ ਜੀ।
ਆੜੂ।
ਦੋ ਲੀਚੀਆਂ ਆ ਗਈਆਂ ਜੀ।
ਹੂੰ।
ਦੋ ਆਲੂ ਬੁਖਾਰੇ ਆ ਗਏ ਜੀ।
ਆਲੂ ਬੁਖਾਰਾ ਤਾਂ ਇੱਕੋ ਹੀ ਹੈ।
ਐਲਸਟੋਨੀਆ,
ਹੂੰ।
ਐਲਸਟੋਨੀਆ ਬਾਈ ਜੀ, ਐਲਸਟੋਨੀਆ।
ਯੈਲੋਸਟੋਨ, ਯੈਲੋਸਟੋਨ ਦੋ ਨੇ। ਹਾਂ
ਵਧੀਆ ਬਾਈ ਜੀ, ਐਲਸਟੋਨੀਆ ਜਿਹਨੂੰ ਸੱਤ ਪੱਤੀਆ ਬੋਲਦੇ ਆ।
ਹਾਂ ਹਾਂ, ਇਹ ਸੱਤ ਪੱਤਾ।
ਹਾਂ,
ਯੈਲੋਸਟੋਨ ਦੋ, ਠੀਕ ਹੈ।
ਅਸ਼ਵਗੰਧਾ ਵੀ ਨੇ ਦੋ।
ਅਸ਼ਵਗੰਧਾ ਇੱਕ ਹੈ।
ਇੱਕ ਹੈ ਅਸਬਗੰਧਾ।
ਇੱਕ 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 ਆ ਇੱਕ।
ਅਸ਼ਵਗੰਧਾ ਦਾ ਰੇਟ ਸਹੀ ਲੱਗਦਾ, ਸਹੀ ਹੈ ਇੰਨਾ ਆ ਉੱਚਾ ਰੇਟ ਕਿਉਂ ਲਈ ਅਸ਼ਵਗੰਧਾ?
ਇੱਕ ਮਿੰਟ ਰੁਕ ਜਾਓ ਬਾਈ ਜੀ। ਸੁਖ ਚੈਨ ਆ ਗਿਆ।
ਹੂੰ, ਇਹ ਵੀ ਰੇਟ ਉੱਚਾ ਲਾ ਦੇਣਾ।
ਤੂੰ ਮਾੜਾ ਜਿਹਾ ਦੇਖ ਕੇ ਰੇਟ ਲਾ ਵੀਰੇ ਯਾਰ।
ਹੋਰ ਯਾਰ ਪਿਆਰ ਨਾਲ ਲਾ। ਇਹ ਮੈਂਬਰ ਹੈ, ਮੈਂ ਸਰਪੰਚ।
ਸਤਿ ਸ੍ਰੀ ਅਕਾਲ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਮੰਡੇਰਕੋਟਲੇ, ਜੋ ਕਿ ਆਪਾਂ ਇਹ ਲੁਧਿਆਣਾ ਰੋਡ ਤੇ ਖੜੇ ਆ ਜੀ। ਮੰਡੇਰਕੋਟਲਾ ਟੱਪਣ ਤੇ ਲੁਧਿਆਣਾ ਉਰੋਂ ਚਾਰ ਚਾਲੀ ਬਿਆਲੀ ਕਿਲੋਮੀਟਰ ਹੈ। ਤੇ ਆਪਾਂ ਨਰਸਰੀ ਦੇ ਵਿੱਚ ਖੜੇ ਆ, ਜੋ ਕਿ ਇਹ ਨਰਸਰੀ ਹੈਗੀ ਹੈ। ਲੈ ਵੀ ਸਾਥੀਓ, ਲੈ ਕੇ ਪੇਡੇ ਭਰ ਕੇ ਗੱਡੀ ਆਪਾਂ ਪਾਉਣੇ ਆ ਚਾਲੇ, ਲੈਨੇ ਆ ਭਗਵਾਨ ਦਾ ਨਾਮ। ਤੇ ਆਜੋ ਵੀ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਪੌਦਿਆਂ ਦੀ ਲਵਾਈ ਹੋ ਗਈ ਸ਼ੁਰੂ। ਤੇ ਇਹ ਭੇਡਾ ਚੀਕੂ ਦਾ ਜੀ, ਇਹ ਬਿਨਾਂ ਬੀ ਵਾਲਾ ਅਮਰੂਦ ਹੈ ਰੈੱਡ। ਤੇ ਇਹ ਪੇਡਾ ਦੱਸਣ ਵਾਲੇ ਵੀਰ ਨੂੰ ਵਿਸ਼ੇਸ਼ ਤੌਰ ਤੇ ਕਮੈਂਟ ਦੇ ਵਿੱਚ ਜੋ ਦੱਸੇਗਾ ਵੀ ਇਹ ਪੇਡਾ ਕਾਹਦਾ ਹੈ, ਤਾਂ ਉਹਨੂੰ ਵਿਸ਼ੇਸ਼ ਤੌਰ ਤੇ ਅਸੀਂ ਜਾਂ ਇੱਕ ਪੌਦਾ ਚੀਕੂ ਦਾ ਦੇ ਦਾਂਗੇ ਜੀ। ਜੇ ਉਹ ਕਹੇ ਤਾਂ ਇੱਕ ਸੌ ਰੁਪਈਆ ਅਸੀਂ ਉਹਨੂੰ ਇਨਾਮ ਦੇਵਾਂਗੇ ਇਹ ਪੇਡੇ ਦਾ ਨਾਮ ਦੱਸਣ ਵਾਲੇ ਨੂੰ, ਕਿਉਂਕਿ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਉਹ ਦਵਾਈ ਹੈ ਜੋ ਕਿ ਪੇਡਾ ਲਾਉਣ ਵਕਤ ਅਸੀਂ ਹਰ ਇੱਕ ਪੇਡੇ ਦੇ ਵਿੱਚ ਪਾ ਰਹੇ ਹਾਂ ਜੀ। ਇਹ ਤੁਸੀਂ ਦੇਖ ਰਹੇ ਹੋ ਗਿਰਦਾਵਰੀ ਨਿੰਮ ਕਲੀ, ਗਿਰਦਾਵਰੀ ਨਿੰਮ ਕਲੀ। ਤੇ ਸਿਉਂਕ ਸੂੰਕ ਵਾਸਤੇ ਹਰ ਇੱਕ ਪੌਦੇ ਨੂੰ ਤੱਤ ਦੇਣ ਵਾਸਤੇ ਹੈ ਜੀ। ਤੇ ਇਹ ਵੀਡੀਓ ਦੇ ਵਿੱਚ ਤੁਸੀਂ ਇਸ ਪੇਡੇ ਨੂੰ ਦੱਸਣ ਵਾਲੇ ਵੀਰ ਨੂੰ ਵਿਸ਼ੇਸ਼ ਤੌਰ ਤੇ ਜੀ ਅਸੀਂ ਸੌ ਰੁਪਈਆ ਜਾਂ ਇਹ ਪੇਡਾ ਚੀਕੂ ਦਾ ਸੀ, ਉਹਨੂੰ ਘਰ ਦੇ ਵਿੱਚ ਜਾਂ ਬਾਗਲ ਦੇ ਵਿੱਚ ਲਾਉਣ ਵਾਸਤੇ ਇਨਾਮ ਦੇਵਾਂਗੇ ਜੀ ਕਮੈਂਟ ਕਰਨ ਵਾਲੇ ਨੂੰ। ਇਸ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰ ਦਿਓ ਇਹ ਪੇਡੇ ਦੱਸਣ ਵਾਲੇ ਵੀਰ ਨੂੰ। ਧੰਨਵਾਦ ਵੀ ਸਾਥੀਓ।
ਲਓ ਵੀ ਸਾਥੀ ਪਿਆਰਿਓ, ਜੋ ਆਪਾਂ ਹੁਣ ਤੱਕ ਆਪਣੇ ਪਿੰਡ ਦੇ ਵਿੱਚ ਪੌਦੇ ਪਹੁੰਚ ਚੁੱਕੇ ਨੇ ਅਤੇ ਕੁਝ ਪੌਦੇ ਆਪਣੇ ਬਾਗਲਾਂ ਦੇ ਵਿੱਚ, ਕੁਝ ਖੇਤਾਂ ਦੇ ਵਿੱਚ ਅਤੇ ਕੁਝ ਆਪਣੇ ਮੇਨ ਘਰਾਂ ਦੀ ਬਾਰਾਂ ਦੇ ਵਿੱਚ ਲਗਾਏ ਜਾ ਰਹੇ ਨੇ ਤੇ ਹਰੀਕੇਸ਼ ਸ਼ਰਮਾ ਵੱਲੋਂ ਵੀ ਵੱਖ-ਵੱਖ ਸੇਵਾ ਇਹ ਨਿਭਾਈ ਜਾ ਰਹੀ ਹੈ ਜੀ। ਜੋ ਉਹਨਾਂ ਤੋਂ ਪੌਦਾ ਮੰਗਦਾ ਤਾਂ ਉਹ ਸਾਂਭ ਸੰਭਾਲ ਲਈ ਪੌਦਾ ਦੇ ਰਹੇ ਨੇ ਤੇ ਆਪਾਂ ਆਪਣੇ ਖੇਤ ਦੇ ਵਿੱਚ ਵੱਖ-ਵੱਖ ਪੌਦੇ ਲਗਾ ਚੁੱਕੇ ਹਾਂ ਤੇ ਇਹ ਪੌਦਾ ਅਮਰੂਦ ਦਾ ਲਗਾ ਰਹੇ ਹਾਂ ਤੇ ਅੰਬ ਦੇ ਤੇ ਜਾਮਣ, ਲੀਚੀ ਉਹ ਕੁਝ ਬਾਗਲ ਦੇ ਵਿੱਚ ਲਗਾਏ ਨੇ ਤੇ ਕੁਝ ਖੇਤ ਦੇ ਵਿੱਚ ਲਗਾਏ ਨੇ। ਤੇ ਵੀਡੀਓ ਲੱਗੀ ਵਧੀਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਆਪਣੀ।